ਸਤਿਨਾਮ ਵਾਹਿਗੁਰੂ।
ਹਰਿਆਣਾ ਪੰਜਾਬ ਦੇ ਖਨੌਰੀ ਬਾਰਡਰ ਤੇ ਮਰਨ ਵਰਤ ਦਰਮਿਆਨ ਛੇ ਜਨਵਰੀ ਦੀ ਰਾਤ ਕਿਸਾਨ ਆਗੂ jagjit singh dallewal ਦੀ ਅਚਾਨਕ ਸਿਹਤ ਵਿਗੜ ਗਈ। ਉਹਨਾਂ ਦੀ ਪਲਸ ਰੇਟ ਬਿਆਲੀ ਅਤੇ ਬਲੱਡ ਪ੍ਰੈਸ਼ਰ ਅਪਰ ਰੇਂਜ ਅੱਸੀ ਅਤੇ ਲੋਅਰ ਰੇਂਜ ਛਪੰਜਾ ਤੱਕ ਆ ਗਈ। ਉੱਥੇ ਮੌਜੂਦ ਡਾਕਟਰਾਂ ਦੀ ਟੀਮ ਨੇ ਉਹਨਾਂ ਦੇ ਹੱਥ ਪੈਰ ਮਸਲਣੇ ਸ਼ੁਰੂ ਕਰ ਦਿੱਤੇ ਅਤੇ ਪਾਣੀ ਪਿਲਾਇਆ। ਡੱਲੇਵਾਲ ਦੀ ਸਿਹਤ ਦਾ ਪਤਾ ਚੱਲਦਿਆਂ ਹੀ ਮੋਰਚੇ ਤੇ ਮੌਜੂਦ ਸਾਰੇ ਕਿਸਾਨ ਜਾਗ ਉੱਠੇ। ਉਹਨਾਂ ਨੂੰ ਰਾਤ ਨੂੰ ਹੀ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਚਾਰ ਜਨਵਰੀ ਨੂੰ ਖਨੌਰੀ ਬਾਰਡਰ ਤੇ ਮਹਾਪੰਚਾਇਤ ਸੱਦੀ ਗਈ ਸੀ। ਇੱਥੇ ਨੌਂ ਮਿੰਟ ਦੇ ਸੰਬੋਧਨ ਦੇ ਬਾਅਦ ਡੱਲੇਵਾਲ ਦੀ ਸਿਹਤ ਵਿਗੜ ਗਈ ਸੀ। ਉਹਨਾਂ ਨੂੰ ਚੱਕਰ ਆਏ ਅਤੇ ਉਲਟੀਆਂ ਆਉਣ ਲੱਗ ਪਈਆਂ ਸਨ। ਉਹਨਾਂ ਦਾ ਬਲੱਡ ਪ੍ਰੈਸ਼ਰ ਕਾਫੀ ਘੱਟ ਹੋ ਗਿਆ ਸੀ, ਜਿਸ ਦੇ ਬਾਅਦ ਸਿਹਤ ਵਿਭਾਗ ਨੇ ਇੱਕ ਟੀਮ ਨੂੰ ਅਲਰਟ ਮੋਡ ਤੇ ਰੱਖਿਆ। ਉਲਟੀਆਂ ਹੋਣ ਦੇ ਬਾਅਦ ਡੱਲੇਵਾਲ ਨੇ ਪਾਣੀ ਪੀਣਾ ਛੱਡ ਦਿੱਤਾ ਸੀ। ਉਹਨਾਂ ਦੀ ਸਿਹਤ ਹੋਰ ਜ਼ਿਆਦਾ ਕਮਜ਼ੋਰ ਹੋ ਗਈ ਹੈ। ਇਸ ਦੇ ਨਾਲ ਹੀ ਬੀਤੇ ਦਿਨ ਸੁਪਰੀਮ ਕੋਰਟ ਦੁਆਰਾ ਗਠਿਤ ਹਾਈ ਪਾਵਰ ਕਮੇਟੀ ਚੇਅਰਮੈਨ ਸਾਬਕਾ ਜਸਟਿਸ ਨਵਾਬ ਸਿੰਘ ਦੀ ਅਗਵਾਈ ਵਿੱਚ ਖਨੌਰੀ ਬਾਰਡਰ ਤੇ ਪਹੁੰਚੀ ਸੀ। ਕਮੇਟੀ ਨੇ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਸੀ। ਨਾਲ ਹੀ ਉਹਨਾਂ ਨੇ ਕਿਹਾ ਸੀ ਕਿ ਭਲੇ ਹੀ ਉਹ ਅਨਸ਼ਨ ਜਾਰੀ ਰੱਖਣ, ਲੇਕਿਨ ਮੈਡੀਕਲ ਸਹਾਇਤਾ ਜ਼ਰੂਰ ਲਵਣ। ਕਮੇਟੀ ਨੇ ਆਖਿਆ ਕਿ ਉਹ ਆਪਣੀ ਰਿਪੋਰਟ ਸ਼ੀਰਸ਼ ਅਦਾਲਤ ਦੇ ਵਿੱਚ ਸੌਂਪਣਗੇ। ਕਮੇਟੀ ਨੇ ਸਾਫ਼ ਕੀਤਾ ਕਿ ਉਹਨਾਂ ਤਰਫੋਂ ਪਹਿਲਾਂ ਸੁਪਰੀਮ ਕੋਰਟ ਦੇ ਵਿੱਚ ਇਸ਼ੂ ਦੱਸੇ ਗਏ ਸਨ। ਇਸ਼ੂ ਦੀ ਗਿਣਤੀ ਘੱਟ ਜਾਂ ਵੱਧ ਸਕਦੀ ਹੈ। ਅਸੀਂ ਫੇਜ਼ ਵਿੱਚ ਰਿਪੋਰਟ ਕੋਰਟ ਦੇ ਵਿੱਚ ਸੌਂਪਾਂਗੇ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਡੱਲੇਵਾਲ ਦੀ ਸਿਹਤ ਮੁੜ ਤੋਂ ਬਹੁਤ ਜ਼ਿਆਦਾ ਵਿਗੜ ਗਈ ਸੀ। ਹੱਥਾਂ ਪੈਰਾਂ 'ਚ ਆ ਗਏ ਸੀ ਡੱਲੇਵਾਲ ਦੀ ਜਾਨ। ਜਿਵੇਂ ਹੀ ਇਸ ਦੀ ਭਣਕ ਲੱਗੀ ਤਾਂ ਕਿਉਂਕਿ ਰਾਤ ਦੇ ਸਮੇਂ ਉਹਨਾਂ ਦੀ ਤਬੀਅਤ ਜ਼ਿਆਦਾ ਵਿਗੜੀ ਸੀ, ਉਸ ਤੋਂ ਬਾਅਦ ਉਹਨਾਂ ਦੇ ਆਸੇ-ਪਾਸੇ ਟਰਾਲੀਆਂ 'ਚ ਮੌਜੂਦ ਕਿਸਾਨ ਆਗੂਆਂ ਨੂੰ ਜਗਾ ਲਿਆ ਗਿਆ ਸੀ ਅਤੇ ਉਹਨਾਂ ਨੇ ਸਤਨਾਮ ਵਾਹਿਗੁਰੂ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ ਸੀ ਅਤੇ ਜਿਵੇਂ ਹੀ ਉਹਨਾਂ ਦੀ ਤਬੀਅਤ ਵਿਗੜੀ ਤਾਂ ਉਹਨਾਂ ਦੇ ਹੱਥ ਪੈਰ ਮਸਲਣੇ ਸ਼ੁਰੂ ਕਰ ਦਿੱਤੇ ਸੀ। ਡਾਕਟਰਾਂ ਦੀ ਟੀਮ ਫਿਲਹਾਲ ਉਹਨਾਂ ਨੂੰ ਨਿਗਰਾਨੀ ਹੇਠ ਰੱਖ ਰਹੀ ਹੈ। ਫਿਲਹਾਲ ਹੁਣ ਵੇਖਣਾ ਇਹ ਹੋਏਗਾ ਕਿ ਡੱਲੇਵਾਲ ਜਿਸ ਤਰੀਕੇ ਦੇ ਨਾਲ ਆਪਣੀ ਜਿੱਦ ਤੇ ਅੜੇ ਹੋਏ ਹਨ ਕਿ ਮੈਂ ਮਰਨ ਵਰਤ ਤਦ ਤੱਕ ਨਹੀਂ ਤੋੜਾਂਗਾ ਜਦ ਤੱਕ ਸਰਕਾਰ ਮੰਨਾਂ ਨਹੀਂ ਮੰਨਦੀ। ਅਜਿਹੇ 'ਚ ਇਹ ਰੇੜਕਾ ਹੈ ਜੋ ਕਿਸਾਨਾਂ ਦਾ ਹੁਣ ਬਹੁਤ ਜ਼ਿਆਦਾ ਅਤੀ ਸੰਵੇਦਨਸ਼ੀਲ ਹੁੰਦਾ ਜਾ ਰਿਹਾ ਹੈ, ਕਿਉਂਕਿ ਜਾਨ ਕਿਸੇ ਦੀ ਵੀ ਕਿਉਂ ਨਾ ਹੋਵੇ, ਜਾਨ ਇਨਸਾਨ ਦੀ ਬਹੁਤ ਬੇਸ਼ਕੀਮਤੀ ਹੁੰਦੀ ਹੈ। ਲੇਕਿਨ ਸਰਕਾਰ ਹੁਣ ਕਿਸ ਤਰੀਕੇ ਦਾ ਰੁਖ ਅਖਤਿਆਰ ਕਰਦੀ ਹੈ, ਇਹ ਤਾਂ ਆਉਣ ਵਾਲਾ ਹੁਣ ਸਮਾਂ ਹੀ ਦੱਸੇਗਾ। ਫਿਲਹਾਲ ਕਿਸਾਨ ਅੰਦੋਲਨ ਦੋ ਦੇ ਸੰਬੰਧੀ ਅਤੇ ਕਿਸਾਨ ਆਗੂ ਬੀਕੇਯੂ ਸਿੱਧੂਪੁਰ ਦੇ ਆਗੂ jagjit singh dallewal ਦੀ ਸਿਹਤ ਸੰਬੰਧੀ ਅਸੀਂ ਪਲ ਪਲ ਦੀ ਅਪਡੇਟ ਸਾਡੇ ਸਰੋਤਿਆਂ ਤੱਕ, ਪਾਠਕਾਂ ਤੱਕ ਪਹੁੰਚਾਉਂਦੇ ਰਹਾਂਗੇ।